Welcome to Khanna News Live. ਅੱਜ ਸਵੇਰੇ ਸੂਬੇ ਦੇ ਕਈ ਹਿੱਸਿਆਂ ਵਿੱਚ ਮੀਂਹ ਪਿਆ ਹੈ ਅਤੇ ਕੁਝ ਇਲਾਕਿਆਂ ਵਿੱਚ ਮੀਂਹ ਦੇ ਨਾਲ-ਨਾਲ ਗੜੇਮਾਰੀ ਵੀ ਹੋਈ ਹੈ, ਜਿਸ ਦਾ ਸਿੱਧਾ ਅਸਰ ਸਬਜ਼ੀਆਂ, ਚਾਰੇ ਅਤੇ ਆਲੂ ਦੀ ਫਸਲਾਂ ਤੇ ਪਿਆ ਹੈ। ਸਮਰਾਲਾ ਦੇ ਕਿਸਾਨ ਆਗੂ ਜੋਗਿੰਦਰ ਸਿੰਘ ਸੇ ਨੇ ਦੱਸਿਆ ਕਿ ਮੌਸਮੀ ਵਿਭਾਗ ਵੱਲੋਂ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਕਿ ਸੂਬੇ ਭਰ ਵਿੱਚ ਅਗਲੇ ਕੁਝ ਦਿਨਾਂ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਹੈ, ਜਿਸ ਦੇ ਅਨੁਸਾਰ ਅੱਜ ਸਵੇਰ ਤੋਂ ਹੀ ਸੂਬੇ ਭਰ ਵਿੱਚ ਬਾਰਿਸ਼ ਦੇ ਨਾਲ-ਨਾਲ ਕਈ ਥਾਵਾਂ ਤੇ ਗੜੇਮਾਰੀ ਵੀ ਹੋਈ। ਇਸ ਗੜੇਮਾਰੀ ਦਾ ਅਸਰ ਸਮਰਾਲਾ ਦੇ ਕਈ ਪਿੰਡਾਂ ਵਿੱਚ ਦੇਖਣ ਨੂੰ ਮਿਲਿਆ, ਜਿਸ ਨਾਲ ਆਲੂ ਦੀ ਫਸਲ ਨੂੰ ਕਾਫੀ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਕਣਕ, ਗੋਭੀ, ਪਸ਼ੂਆਂ ਦਾ ਚਾਰਾ ਵੀ ਇਸ ਗੜੇਮਾਰੀ ਦੀ ਲਪੇਟ ਵਿੱਚ ਆ ਗਿਆ। ਜੋਗਿੰਦਰ ਸਿੰਘ ਸੇ ਨੇ ਕਿਹਾ ਕਿ ਸਰਕਾਰ ਕਿਸਾਨਾਂ ਦੀ ਹਰ ਤਰਫੋਂ ਮਦਦ ਕਰੇ, ਕਿਉਂਕਿ ਪਹਿਲਾਂ ਆਲੂ ਨੂੰ ਫੰਗਸ ਨੇ ਖਰਾਬ ਕਰ ਦਿੱਤਾ ਅਤੇ ਹੁਣ ਇਸ ਗੜੇਮਾਰੀ ਨਾਲ ਆਲੂ ਦਾ ਕਾਫੀ ਨੁਕਸਾਨ ਹੋਇਆ ਹੈ।
ਹਾਂਜੀ, ਕੀ ਨਾਂ ਜੀ?
ਅ, ਮੇਰਾ ਨਾਮ ਸਰਦਾਰ ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਜੀ, ਜਿਹੜੀ ਅੱਜ ਗੜੇਮਾਰੀ ਹੋਈ ਹੈ ਤੇ ਬਰਫ਼ ਅ, ਬ- ਬਰਸਾਤ ਹੋਈ ਹੈ, ਇਹਦਾ ਕੀ ਫਸਲਾਂ ਨੂੰ ਨੁਕਸਾਨ ਹੋ ਸਕਦਾ ਵਾ?
ਹਾਂਜੀ, ਦੇਖੋ, ਇਹਦੇ ਦੋਨੋਂ ਪਹਿਲੂ ਨੇ ਜੀ ਇਸ ਬਾਰਿਸ਼ ਦੇ। ਇੱਕ ਤਾਂ ਇਹਦੇ ਨਾਲ ਠੰਡ ਦਾ ਥੋੜ੍ਹਾ ਜਿਹਾ ਰੋਕ ਘੱਟ ਜੂ, ਜਦੋਂ ਧੁੰਦ ਪੈਂਦੀ ਸੀ, ਲਗਾਤਾਰ ਠੰਡ ਸੀਗੀ। ਅਤੇ ਦੂਜਾ ਇਹ ਹੈ ਵੀ ਕਣਕ ਵਾਸਤੇ ਜਿਹੜਾ ਮੀਂਹ ਹੈ ਬਹੁਤ ਵਧੀਆ। ਬੇਸ਼ੱਕ ਜਿਹੜੀ ਲੇਟ ਕਣਕ ਲੱਗੀ ਉਹ ਟੁੱਟੀ ਵੀ ਹੋਊਗੀ, ਪਰ ਫਿਰ ਵੀ ਉਹਦੀ ਸਪਰਾਊਟਿੰਗ ਥੱਲੇ ਫਟਾਰਾ ਵੱਜ ਜਾਂਦਾ ਉਹਦੇ ਨਾਲ, ਅਤੇ ਕਣਕ ਵਾਸਤੇ ਬਹੁਤ ਅੱਛੀ ਮੰਨੀ ਜਾ ਸਕਦੀ ਹੈ ਇਹ। ਅਤੇ ਆਲੂਆਂ ਵਾਸਤੇ, ਜਿਹੜਾ ਆਲੂ ਦਾ ਪੱਤਾ ਕੱਟਿਆ ਸੀਡ ਵਾਸਤੇ, ਉਹਦੇ ਵਾਸਤੇ ਨੁਕਸਾਨਦੇਹ ਹੈ ਇਹ, ਕਿਉਂਕਿ ਜ਼ੋਰ ਨਾਲ ਬਾਰਿਸ਼ ਪਈ, ਗੜੇਮਾਰੀ ਹੋਈ ਹੈ, ਉਹਦੇ ਨਾਲ ਵੱਟਾਂ ਨੰਗੀਆਂ ਹੋ ਕੇ ਆਲੂ ਸਾਰਾ ਨੰਗਾ ਹੋ ਗਿਆ। ਔਰ ਜਿਹੜਾ ਨੰਗਾ ਆਲੂ ਹੋ ਜਾਂਦਾ, ਦੋ ਦਿਨ 'ਚ ਹਰਾ ਹੋ ਜਾਂਦਾ, ਉਹ ਰਿੱਝਦਾ ਨਹੀਂ, ਫਿਰ ਖਾਲ ਸਬਜ਼ੀ ਦੀ ਕੰਮ ਨਹੀਂ ਆਉਂਦਾ। ਅਤੇ ਤੀਜਾ ਇਹ ਹੈ ਵੀ ਜਿਹੜਾ ਆਲੂ ਲੇਟ ਸੀਗਾ ਲੱਗਿਆ ਹੋਇਆ, ਜਿਹੜਾ ਹਾਲੇ ਪੰਦਰਾਂ ਵੀਹ ਦਿਨ ਪੱਤੇ ਕੱਟ ਹੋਣੇ ਸੀ ਜਿਹਦੇ, ਉਹਦਾ ਨੁਕਸਾਨ ਕਾਫੀ ਹੈ, ਕਿਉਂਕਿ ਉਹ ਤੋੜ ਦਿੱਤਾ ਸਾਰਾ ਗੱਡਿਆਂ ਨੇ, ਤੋੜਨ ਦੇ ਨਾਲ ਬੂਟਾ ਡੈਮੇਜ ਹੋ ਗਿਆ। ਹੁਣ ਉਹ ਦੁਬਾਰਾ ਸਪਰਾਊਟ ਨਹੀਂ ਹੋਣਾ, ਉਹਨੇ ਫੁੱਟਣਾ ਨਹੀਂ, ਟਾਈਮ ਲੱਗੂਗਾ। ਉਸ ਉਹ ਦੋਸਤੋ ਅੱਗੇ ਸਾਡੇ ਕੋਲ ਟਾਈਮ ਹੀ ਹੈ ਨਹੀਂ ਹੋਰ, ਕਿਉਂਕਿ ਗਾਹਾਂ ਕਰੋਪ ਵੀ ਦੇਖਣੀ ਅਸੀਂ। ਸੋ ਇਹ ਇਹਦੇ ਦੋ ਤਿੰਨ ਪਹਿਲੂ ਨੇ ਬਾਰਿਸ਼, ਇਹਨੂੰ ਚੰਗੀ ਵੀ ਕਿਹਾ ਜਾ ਸਕਦਾ, ਮਾੜੀ ਵੀ ਕਿਹਾ ਜਾ ਸਕਦਾ।
ਤੇ ਆਲੂਆਂ ਦੇ ਥੋੜ੍ਹੇ ਦਿਨ ਪਹਿਲਾਂ, ਥੋੜ੍ਹਾ ਚਿਰ ਪਹਿਲਾਂ ਇੱਕ ਫੰਗਸ ਵੀ ਆਈ ਸੀ, ਉਹ ਤੋਂ ਬਾਅਦ ਇਹ ਹੋਈ ਆ, ਇਹਦਾ ਮਤਲਬ ਆਲੂ ਦੀ ਮਾਰ ਜ਼ਿਆਦਾ ਪਊ ਇਸ ਵਾਰ।
ਹਾਂ, ਆਲੂ ਦੇ ਵਾਰ ਜ਼ਿਆਦਾ ਹੈ। ਆਲੂ ਇਸ ਵਾਰ ਸਾਰਾ ਸਾਲ ਆਲੂ ਦੀ ਕਰੋਪ ਜਿਹੜੀ ਉਹ ਨੁਕਸਾਨ ਕੀਤਾ ਫਾਰਮਰ ਨੂੰ, ਫਾਰਮਰ ਦੇ ਖਰਚੇ ਹੀ ਪੂਰੇ ਨਹੀਂ ਹੋ ਰਹੇ ਇਸ ਵਾਰ। ਸਭ ਤੋਂ ਬਦਕਿਸਮਤੀ ਹੈ ਜਿਹੜਾ ਆਲੂ ਖੜਾ ਵੀ ਹੈ ਜ਼ਿਮੀਂਦਾਰ ਕੋਲ, ਉਹ ਤਾਂ ਲਗਾਤਾਰ ਠੰਡ ਪੈਣ ਨਾਲ ਪਹਿਲਾਂ ਸਾਈਜ਼ ਨਹੀਂ ਬਣਿਆ, ਉਹ ਤਾਂ ਮੰਡੀ 'ਚ ਮੁੱਲ ਨਹੀਂ ਮਿਲ ਰਿਹਾ, ਕਿਉਂਕਿ ਆਪਾਂ ਜਦੋਂ ਬਾਜ਼ਾਰ 'ਚ ਆਲੂ ਲੈਂਦੇ ਹਾਂ, ਆਪਾਂ ਮੋਟਾ ਮੋਟਾ ਚੁੱਕਦੇ ਹਾਂ, ਅਤੇ ਛੋਟੇ ਸਾਈਜ਼ ਦਾ ਆਲੂ ਰਹਿ ਗਿਆ।
ਹੂੰ।
ਉਹਦਾ ਕਾਰਨ ਨਾ ਉਹਦੀ ਕੁਆਲਿਟੀ ਬਣੀ ਹੈ, ਨਾ ਉਹਦਾ ਸਾਈਜ਼ ਬਣਿਆ, ਨਾ ਉਹਦੀ ਡਿਮਾਂਡ ਆ ਗਈ।
ਜਿਵੇਂ ਕਿ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਵੀ ਤਿੰਨ ਚਾਰ ਦਿਨ ਅਗਲੇ ਹੋਰ ਬਾਰਿਸ਼ ਹੋਣ ਦੀ ਉਮੀਦ ਆ, ਕੀ ਉਹ ਬਾਰਿਸ਼ ਨਾਲ ਵੀ ਨੁਕਸਾਨ ਹੋ ਸਕਦਾ ਵਾ?
ਬਿਲਕੁਲ ਹੋ ਸਕਦਾ ਜੀ, ਅਗਰ ਜ਼ਿਆਦਾ ਬਾਰਿਸ਼ ਹੁੰਦੀ ਹੈ, ਮੰਨ ਲਓ ਸਪੋਜ਼ ਕਰੋ ਰੱਬ ਨਾ ਕਰੇ ਗੜੇ ਹੋਰ ਵਾਰੀ ਹੋਰ ਹੋ ਜਾਂਦੀ ਹੈ, ਕਣਕ ਵੀ ਖਤਮ ਹੋ ਜੂਗੀ, ਫਿਰ ਆਲੂ ਦਾ ਨੁਕਸਾਨ ਤਾਂ ਹੈ ਹੀ ਹੈ। ਔਰ ਦੂਜਾ ਸਭ ਤੋਂ ਵੱਡੀ ਗੱਲ ਇਹ ਚਾਰੇ ਵਾਸਤੇ ਬਰਸੀਨ ਦੀ ਫਸਲ ਹੈ, ਉਹਦੇ ਉੱਤੇ ਸਭ ਤੋਂ ਜ਼ਿਆਦਾ ਇਫੈਕਟ ਹੁੰਦਾ ਗੜਿਆਂ ਦਾ, ਕਿਉਂਕਿ ਨਾਜ਼ੁਕ ਹੁੰਦੀ ਹੈ ਬਹੁਤ, ਉਹ ਪਾਈਪ ਟਾਈਪ ਹੁੰਦਾ, ਉਹਦਾ ਬੂਟਾ ਵਿੱਚੋਂ ਪੋਲਾ ਹੁੰਦਾ, ਉਹ ਸਾਰਾ ਟੁੱਟ ਕੇ ਇੱਕਦਮ ਡੈਮੇਜ ਹੋ ਜਾਂਦਾ।
ਤੇ ਹੋਰ ਸਬਜ਼ੀਆਂ 'ਤੇ ਵੀ ਅਸਰ ਹੋਇਆ ਇਸ ਚੀਜ਼ ਦਾ?
ਸਬਜ਼ੀਆਂ ਜਿਹੜੀ ਗੋਭੀ ਲੱਗ- ਲੱਗੀ ਹੈ ਤਾਜ਼ੀ, ਛੋਟੀ ਹਾਲੇ ਲੱਗੀ ਸੀ ਖੇਤਾਂ 'ਚ, ਜਿਹਨੂੰ ਹਾਲੇ ਫੁੱਲ ਬਣਨਾ ਹੈ, ਉਹਦਾ ਨੁਕਸਾਨ ਕਾਫੀ ਹੈ,
ਤੇ ਆਲੂ ਆਪਣੇ ਏਰੀਏ 'ਚ ਕਿੰਨਾ ਕੁ ਹੈਗਾ ਜਿਹੜਾ ਖਰਾਬ ਹੋਣ ਦੀ ਲੱਗਦਾ ਵੀ?
ਆਲੂ ਆਪਣੇ ਹੈ ਤਕਰੀਬਨ ਇੱਕ ਹਜ਼ਾਰ ਏਕੜ ਹੈਗਾ। ਹਾਂ, ਬਾਕੀ ਲੋਕ ਕੁਛ ਪੱਤੇ ਕੱਟ ਵੀ ਦਿੱਤੇ ਨੇ, ਕੁਛ ਮਤਲਬ ਥੋੜ੍ਹਾ ਬਹੁਤਾ ਰਹਿੰਦਾ ਵੀ ਕੱਟਣ ਤੋਂ।
ਇਹਨੂੰ ਕਿਸੇ ਕਿਸੇ ਤਰੀਕੇ ਨਾਲ ਬਚਾਇਆ ਜਾ ਸਕਦਾ ਵਾ?
ਨਹੀਂ, ਇਹ ਨਹੀਂ ਬਚਣਾ ਜੀ। ਦੇਖੋ, ਉਹਦੇ ਸਟੇਜ ਇਹ ਹੈ ਜੀ, ਆਲੂ ਦੀ ਕਿੱਦਾਂ ਬਚਾਵਾਂਗੇ ਆਪਾਂ ਇਹਨੂੰ? ਹਾਂ, ਆਲੂ ਸਾਰੇ ਬਣ ਚੁੱਕਿਆ ਸਾਈਜ਼ ਉਹਦੇ। ਜਦੋਂ ਬਾਰਿਸ਼ ਜ਼ੋਰ ਨਾਲ ਹੁੰਦੀ, ਵੱਟਾਂ ਨੰਗੇ ਹੋ ਕੇ ਆਲੂ ਖਰਾਬ ਹੁੰਦਾ। ਜੇ ਗੜੇਮਾਰੀ ਹੁੰਦੀ ਤਾਂ ਜਿਹੜਾ ਬੂਟਾ ਟੁੱਟ ਕੇ ਡੈਮੇਜ ਹੋ ਜਾਂਦਾ। ਤੇ ਆਲੂ ਦਾ ਨੁਕਸਾਨ ਤਾਂ ਹੈ ਹੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਕੋਈ ਸੁਝਾਅ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ ਤੁਸੀਂ?
ਸੁਝਾਅ ਤਾਂ ਇਹੀ ਹੈ ਜੀ ਵੀ ਕਿਸਾਨ ਜਿਹੜੇ ਖੇਤ ਦਾ ਪੱਤਾ ਨਹੀਂ ਕੱਟਿਆ, ਉਹਦਾ ਪੱਤਾ ਨਾ ਕੱਟਣ ਹਾਲੇ, ਕਿਉਂਕਿ ਜੇ ਪੱਤਾ ਕੱਟਦੇ ਆ ਤਾਂ ਜਿਹਦੀ ਜਿਹੜੀ ਜ਼ਮੀਨ ਦੀ ਅਬਜ਼ਰਵੇਸ਼ਨ ਹੈ ਪਾਣੀ ਦੀ, ਘੱਟ ਜਾਂਦੀ ਆ। ਹੁਣ ਬੂਟਾ ਵੀ ਪਾਣੀ ਲਊਗਾ, ਪੱਤੇ ਨੂੰ ਪਾਣੀ ਚਾਹੀਦਾ, ਉਹਦੀ ਜੜ੍ਹਾਂ ਵੀ ਜਿੰਦਾ ਨੇ ਹਾਲੇ। ਜਦੋਂ ਪੱਤੇ ਕੱਟਦੇ ਜੋ ਡੈੱਡ ਹੋ ਜਾਂਦਾ ਬੂਟਾ, ਫਿਰ ਪਾਣੀ ਖਿੱਚ ਸਕਦਾ ਜ਼ਮੀਨ 'ਚੋਂ। ਇਸ ਕਰਕੇ ਜਿਹੜਾ ਕੱਟਣ ਤੋਂ ਰਹਿੰਦਾ ਪੱਤਾ, ਉਹਨੂੰ ਮੇਰਾ ਖਿਆਲ ਹੈ ਪੰਜ ਸੱਤ ਦਿਨ ਦਸ ਦਿਨ ਰੋਕ ਲੈਣਾ ਚਾਹੀਦਾ। ਤੇ ਬਾਕੀ ਕਣਕ ਹੈ ਜਿਹੜੀ ਹਾਲ ਤੱਕ ਕਿਸੇ ਹੱਦ ਤੱਕ ਆਪਾਂ ਠੀਕ ਕਰ ਸਕਦੇ, ਨੁਕਸਾਨ ਤਾਂ ਉਹਦਾ ਵੀ ਹੋਇਆ ਪੰਜ ਦੋ ਚਾਰ ਪਰਸੈਂਟ, ਪਰ ਉਹਦੀ ਭਰਪਾਈ ਹੋ ਜਾਣੀ ਆ, ਕਿਉਂਕਿ ਉਹਦਾ ਮੁੱਦਾ ਵੀ ਸਟੇਜ ਛੋਟੀ ਆ, ਟਿਲਰਿੰਗ ਦੀ ਹਾਲੇ ਹੋਈ ਪੂਰੀ ਹੋ ਰਹੀ ਹੈ। ਤੇ ਜੇ ਉਹਦਾ ਕੱਚਾ ਬੂਟਾ ਛੋਟਾ ਟੁੱਟ ਵੀ ਜਾਂਦਾ, ਥੱਲੇ ਟਾਹਣੀ ਹੋਰ ਕੱਢ ਲੈਂਦੀ ਆ ਉਹ, ਉਹਦਾ ਸਮਾਂ ਹੈਗਾ ਹਾਲੇ। ਤੇ ਇਸ ਕਰਕੇ ਆਲੂ ਦਾ ਤੇ ਜਿਹੜਾ ਜ਼ਿਮੀਂਦਾਰ ਨੇ ਪਿਆਜ਼ ਲਿਆ, ਪਿਆਜ਼ ਦਾ ਵੀ ਨੁਕਸਾਨ ਕਾਫੀ ਕਰਦਾ ਗੜਾ, ਪਿਆਜ਼ ਦਾ ਤੇ ਬਰਸੀਨ ਦਾ ਤੇ ਇਹਦਾ ਆਲੂ ਦਾ, ਤਿੰਨ ਚੀਜ਼ਾਂ ਦਾ ਨੁਕਸਾਨ ਜ਼ਿਆਦਾ ਹੋਇਆ। ਬਾਕੀ ਕੋਈ ਐਡੀ ਆਪਾਂ ਨੂੰ ਬਹੁਤ ਮਾੜੀ ਵੀ ਨਹੀਂ ਕਹਿ ਸਕਦੇ ਬਾਰਿਸ਼ ਨੂੰ, ਕਿਉਂਕਿ ਆਲ ਓਵਰ ਏਰੀਆ ਜਿਹੜਾ ਜ਼ਿਆਦਾ ਕਣਕ ਥੱਲੇ ਆ।
ਠੀਕ ਹੈ ਜੀ।
ਹਾਂਜੀ।
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ।